ਨਾਲ ਤੁਹਾਡਾ ਬਹੁਤ ਜ਼ਰੂਰੀ ਆ ਵੀ ਤੁਸੀਂ ਜਤੀ ਸਤੀ ਵੀ ਰਹਿਣਾ। ਜਤੀ ਸਤੀ ਜਦੋਂ ਤੁਸੀਂ ਰਹੋਗੇ, ਫਿਰ ਤੁਸੀਂ ਸਿਮਰਨ ਕਰੋਗੇ, ਹੋਰ ਪਾਸਿਓਂ ਮਨ ਨੂੰ ਖਿੱਚੋਗੇ, ਪਰਿਵਾਰ ਤੋਂ ਥੋੜ੍ਹਾ ਜਿਹਾ ਤੁਹਾਨੂੰ ਇੱਕ ਸਪੇਸ ਰੱਖਣਾ ਪਊਗਾ, ਫਿਰ ਜਾ ਕੇ ਤੁਹਾਡਾ ਧਿਆਨ ਲੱਗੂ। ਇਹ ਧਿਆਨ ਵਾਲੀ ਖੇਡ ਕੋਈ ਏਡੀ ਸੌਖੀ ਥੋੜ੍ਹੀ ਹੈ, ਇਹ ਤਾਂ ਦਸਾਂ ਦਸਾਂ ਸਾਲਾਂ ਦੀ, 20-20 ਸਾਲਾਂ ਦੀ, ਦੋ ਜਨਮਾਂ ਦੀ ਕਮਾਈ ਹੈ ਭਾਜੀ। ਫਿਰ ਜਾ ਕੇ ਤੁਸੀਂ ਮਿਹਨਤ ਕਰਕੇ ਫਿਰ ਤੁਹਾਡਾ ਆਵਾਜ਼ 'ਚ ਧਿਆਨ ਲੱਗਣ ਲੱਗੂਗਾ, ਫਿਰ ਐਸਾ ਆਨੰਦ ਆਉਂਦਾ ਜਿਹੜਾ ਦੱਸਿਆ ਨਹੀਂ ਜਾ ਸਕਦਾ। ਐਡੀ ਛੇਤੀ ਧਿਆਨ ਨਹੀਂ ਲੱਗ ਸਕਦਾ।
ਇਹ ਸੁਰਾਂ ਬਾਰੇ ਜੀ ਸੁਣਿਆ ਜੀ ਕੋਈ ਜਿਵੇਂ ਇੱਕ ਪਾਸੇ ਗਰਮ ਹੁੰਦਾ, ਇੱਕ ਠੰਡਾ ਹੁੰਦਾ, ਉਸ ਬਾਰੇ ਕੋਈ ਦੱਸੋਗੇ?
ਉਹ ਤਾਂ ਬਹੁਤ YouTube ਭਰਿਆ ਪਿਆ ਜੀ, ਚੰਦਰਮਾ ਤੇ ਸੂਰਜ ਦੀ ਤਰ੍ਹਾਂ ਉਹਨਾਂ ਨੇ ਦੱਸਿਆ ਸੁਰਾਂ ਨੂੰ, ਕਿਉਂਕਿ ਇੱਕ ਪਾਸੇ ਆਪਾਂ ਨੂੰ ਸਾਹ ਜ਼ਿਆਦਾ ਆਉਂਦਾ, ਇੱਕ ਪਾਸੇ ਘੱਟ ਆਉਂਦਾ। ਤੇ ਸੱਜੇ ਖੱਬੇ ਪਾਸੇ ਦਾ ਜਿਹੜਾ ਇਹ ਮਾਲਕ ਨੇ ਬੈਲੈਂਸ ਬਣਾਇਆ, ਜਦੋਂ ਸਰੀਰ ਠੰਡਾ ਹੋਣ ਲੱਗਦਾ, ਜਦੋਂ ਵੇਖਿਆ ਵੀ ਮਾਲਕ ਨੇ ਸਰੀਰ ਠੰਡਾ ਹੋ ਗਿਆ, ਉਦੋਂ ਗਰਮ ਪਾਸਾ ਚੱਲ ਪੈਂਦਾ, ਉਦੋਂ ਬੰਦਾ ਤਮੋਗੁਣੀ ਹੋ ਜਾਂਦਾ, ਪੁੱਠੇ ਸਿੱਧੇ ਖਿਆਲ ਹੋ ਗਏ, ਕਾਮੀ ਕ੍ਰੋਧੀ ਲੋਭੀ ਮੋਹ ਹੋ ਗਿਆ ਜਾਂ ਇੱਦਾਂ ਦੀਆਂ ਚੀਜ਼ਾਂ। ਫਿਰ ਜਦੋਂ ਠੰਡਾ ਪਾਸਾ ਚੱਲ ਜਾਂਦਾ, ਉਦੋਂ ਬੰਦਾ ਰਜੋਗੁਣੀ ਹੋ ਜਾਂਦਾ ਵੀ ਯਾਰ ਕੋਠੀ ਪਾ ਲਈਏ, ਯਾਰ ਕਾਰ ਚੰਗੀ ਲੈ ਲਈਏ, ਆਪਾਂ ਵੀ ਕੱਪੜਾ ਲੀੜਾ ਲੈ ਲਈਏ, ਘਰ ਬਾਰ ਵਧੀਆ ਲੈ ਲਈਏ, ਉਹ ਕਰ ਲਈਏ। ਉਹ ਫਿਰ ਮਨ ਕਿਤੇ ਇੱਧਰ ਆ ਕਿਤੇ ਉੱਧਰ ਆ। ਇਹਨੂੰ ਮਹਾਰਾਜ ਨੇ ਭੁਜੰਗਮ ਦਾ ਨਾਮ ਦਿੱਤਾ, ਸੱਪ ਦਾ।
ਹੂੰ।
ਭੁਜੰਗਮ ਕਹਿੰਦੇ ਸੱਪ ਨੂੰ।
ਸਭ।
ਅਤੇ ਉਹਦੇ ਵਿੱਚ ਜਦੋਂ ਤੁਹਾਡਾ ਮਨ ਦੋਨੇ ਸੁਰਾਂ ਬਰਾਬਰ ਖੁੱਲ੍ਹਣਗੀਆਂ, ਉਹ ਕੁਝ ਸਮੇਂ ਵਾਸਤੇ ਖੁੱਲ੍ਹਦੀਆਂ, ਉਹ ਸਿਮਰਨ ਕਰਕੇ ਹੀ ਖੁੱਲ੍ਹਣਗੀਆਂ, ਉਦੋਂ ਮਨ ਸਤੋਗੁਣੀ ਹੁੰਦਾ।
ਠੀਕ।
ਉਹ ਕਹਿੰਦਾ ਯਾਰ ਕੀ ਲੈਣਾ ਇਸ ਦੌੜ ਦੇ ਵਿੱਚੋਂ। ਇਹ ਮੰਨ ਲਓ ਭਾਜੀ ਇੱਕ ਭੇਡ ਚਾਲ ਆ, ਅਤੇ ਦੁਨੀਆ ਦੇ ਵਿੱਚ ਤੁਸੀਂ ਘਰ ਬਾਰ ਵੀ ਬਣਾ ਲਿਆ, ਧਨ ਦੌਲਤ ਵੀ ਇਕੱਠੀ ਕਰ ਲਈ, ਬੱਚੇ ਵੀ ਪੜ੍ਹਾ ਲਿਖਾ ਲਏ, ਪੈਸੇ ਵੀ ਚਾਰ ਜੋੜ ਲਏ, ਅਤੇ ਅਖੀਰ 'ਤੇ ਤੁਸੀਂ ਸੋਚੋਗੇ ਵੀ ਕੀ ਖੱਟ ਲਿਆ।
ਹੂੰ। ਹੂੰ।
ਇਹ ਕੋਈ ਮੈਂ ਨਹੀਂ ਸੋਚਦਾ ਵੀ ਕੋਈ ਏਡੀ ਵੱਡੀ ਗੱਲ ਆ। ਉਹਦੇ ਵਿੱਚ ਜੇ ਤੁਸੀਂ ਇੰਨਾ ਕੁਛ ਕਰਕੇ ਵੀ ਅਖੀਰ 'ਤੇ ਆਪਦੇ ਆਪ ਨੂੰ ਖਾਲੀ ਮਹਿਸੂਸ ਕਰੋਗੇ, ਜੇ ਤੁਸੀਂ ਬੰਦਗੀ ਕਰ ਲਈ, ਨਾਮ ਖੱਟ ਲਿਆ, ਧਿਆਨ ਦੀ ਖੇਡ ਦੇ ਵਿੱਚ ਨੇੜੇ ਚਲੇ ਗਏ, ਤਾਂ ਫਿਰ ਤੁਸੀਂ ਕੋਈ ਜੀਵਨ ਦਾ ਲਾਹਾ ਖੱਟ ਸਕਦੇ ਆ।
ਹੂੰ।
ਜੇ ਤੁਸੀਂ ਕਹੋ ਜੀ ਬਾਕੀ ਚੀਜ਼ਾਂ 'ਚ ਭਾਜੀ ਸਾਰਾ ਕੁਛ ਕਰਕੇ ਵੀ ਬੰਦਾ ਆਪਦੇ ਆਪ ਨੂੰ, ਵੱਡੇ ਵੱਡੇ ਜੱਜ, ਵਕੀਲ, ਅਫਸਰ ਅਸੀਂ ਦੇਖੇ ਆ, ਅੱਜ ਵੀ ਉਹ ਸਾਰਾ ਕੁਛ ਕਰਕੇ ਵੀ ਨਿਰਾਸ਼ ਆ ਦੁਨੀਆ 'ਚ।
ਅੱਛਾ ਬਾਈ ਜੀ, ਆਪਣਾ ਇੱਕ ਸਵਾਲ ਹੋਰ ਹੈ ਜੀ। ਜਿਵੇਂ ਅੱਜ ਕੱਲ੍ਹ ਦੇ ਬੱਚੇ ਆ, ਕੋਈ ਮਾਂ ਪਿਓ ਦੀ ਸੇਵਾ ਮਤਲਬ ਜੇ ਇਹਨਾਂ ਨੂੰ ਕਹੀਏ ਮਤਲਬ ਨਹੀਂ ਆਖੇ ਨਹੀਂ ਲੱਗਦੇ, ਮਤਲਬ ਸੇਵਾ ਤਾਂ ਕੀ ਦੂਰ ਦੀ ਗੱਲ ਆ, ਆਖੇ ਤੱਕ ਨਹੀਂ ਲੱਗਦੇ। ਉਸ ਬਾਰੇ ਕੀ ਕਹਿਣਾ ਚਾਹੋਗੇ?
ਆਖੇ ਬੱਚਿਆਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਜੀ ਇਸ ਸਵਾਲ ਦਾ ਜਵਾਬ ਵੀ ਜਦੋਂ ਬੱਚਿਆਂ ਕੋਲੇ ਜਦੋਂ ਦੇ ਮੋਬਾਈਲ ਆ ਗਏ ਨਾ ਜੀ, ਜਦੋਂ ਸਾਡੀ ਕਿਸੇ ਚੀਜ਼ ਪ੍ਰਤੀ ਖਿੱਚ ਵੱਧ ਜੂਗੀ, ਸਾਡਾ ਫੁਰਨਾ ਸੋਚ ਉੱਧਰ ਵੱਧ ਜੂਗਾ। ਧਿਆਨ ਹੈ, ਧਿਆਨ ਬੱਚਿਆਂ ਦਾ ਜਿਹੜਾ ਮੋਬਾਈਲ 'ਚ ਵੰਡਿਆ ਗਿਆ, ਖਾਣ ਪੀਣ 'ਚ ਵੰਡਿਆ ਗਿਆ, ਉਹ ਮਾਂ ਪਿਓ ਨੂੰ ਉਹਨਾਂ ਨੇ ਇੱਕ ਆਪਾਂ ਨੂੰ ਪੈਸੇ ਕਮਾਉਣ ਵਾਲੀ ਮਸ਼ੀਨ ਸਮਝ ਲਿਆ ਵੀ ਸਾਨੂੰ ਆਹ ਚਾਹੀਦਾ, ਉਹ ਚਾਹੀਦਾ।
ਹੂੰ। ਹੂੰ।
ਬੱਚਿਆਂ ਨੂੰ ਜੇ ਤੁਸੀਂ ਕੰਮ ਕਰ ਕਹਿੰਦੇ ਹੋ, ਬੱਚੇ ਕਰਦੇ ਨਹੀਂ। ਕਰਦੇ ਕਿਉਂ ਨਹੀਂ? ਤੁਸੀਂ ਸਿਖਾਇਆ ਹੀ ਨਹੀਂ ਉਹਨਾਂ ਨੂੰ। ਸਾਡੇ ਘਰੇ ਵੀ ਜਵਾਕ ਹੈਗੇ ਹੀ ਆ, ਘਰ ਦਾ ਸਾਰਾ ਕੰਮ ਕਰਦੇ ਆ। ਸਾਡੇ ਕੋਈ ਕੰਮ ਵਾਲੀ ਨਹੀਂ ਹੈਗੀ, ਜਿਹੜੇ ਬੰਦੇ ਆਉਂਦੇ ਸਾਰਿਆਂ ਨੂੰ ਪਤਾ, ਕੋਈ ਆਪਾਂ ਕੰਮ ਵਾਲੀ ਨਹੀਂ ਰੱਖੀ ਹੋਈ। ਘਰ ਦਾ ਕੰਮ ਬੱਚੇ ਕਰਦੇ ਆ। ਇੱਕ ਇੱਕ ਰੂਮ ਸਾਰਿਆਂ ਨੂੰ ਦਿੱਤਾ ਹੋਇਆ ਵੀ ਆਪਦਾ ਰੂਮ ਤੂੰ ਆਪ ਸਾਫ਼ ਰੱਖਣਾ। ਆਪਣੇ ਹੁਣ ਤੁਸੀਂ ਵੇਖ ਲਓ, ਕੋਠੀ ਦੇ ਵਿੱਚ 5 ਰੂਮ ਹੈ।